ਆਪਣੇ ਅਸਲੀ ਰੂਪ ਚ ਆਉਂਦਾ ਹੋਇਆ। ਅੱਜ ਇਹਨੂੰ ਇਹਦਾ ਅਸਲਾ ਮਿਲ ਚੁੱਕਿਆ ਆ ਤੇ ਲੁਕੋ ਕੇ ਰੱਖਿਆ ਹੋਇਆ ਸੀਗਾ, ਅੱਜ ਮਿਲਿਆ ਵਾ। ਟਿੱਡੀ ਬਦਮਾਸ਼।
ਸਾਡੇ ਪਿੰਡ 'ਚ ਸਿਆਲ ਹੁੰਦਾ, ਸਰਦੀ ਵੀ ਯਾਰ ਠਾ ਠਾ ਹੋ ਜਾਂਦੀ।
ਐਕਸ਼ਨ ਕਰ, ਐਕਸ਼ਨ, ਐਕਸ਼ਨ।
ਯੋ ਯੋ।
ਐ ਨਹੀਂ ਗੈਂਗਸਟਰਾਂ ਵਾਲੇ, ਟਿੱਡੀ ਬਦਮਾਸ਼ ਵਾਲੇ ਐਕਸ਼ਨ ਕਰ। ਮੋਢੇ ਤੇ ਤਾਂ ਸਾਲੀ ਆਉਂਦੀ ਨਹੀਂ ਹੈਗੀ।
ਉਹ ਇਹ ਛੋਟੀ ਗੱਡੀ, ਇਹ ਸਾਰੇ ਅਸਲੇ ਤੈਨੂੰ ਦਿਖਾ ਦੇ, ਫਿਰ ਆਪਾਂ ਨੂੰ ਬਦਮਾਸ਼ ਕੌਣ ਕਹੂਗਾ?
ਅੱਛਾ, ਤੇਰਾ ਮੂੰਹ ਤਾਂ ਲੱਗਦਾ ਨਹੀਂ ਬਦਮਾਸ਼ਾਂ ਵਾਲਾ, ਇੱਧਰ ਜਾ ਕੇ।
ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸਲਿਆਂ ਨਾਲ ਬਦਮਾਸ਼।
ਅੱਛਾ, ਉਹ ਕੰਮ ਕਰਦਾ ਉਹ ਤਾਂ। ਬੁੱਗੇ, ਘਰਾਂ ਦੀਆਂ ਛੱਤਾਂ, ਬਾਲਿਆਂ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ ਹੁੰਦੀਆਂ ਨੇ।
ਦਾ ਮਰਨਾ ਨਹੀਂ ਆ ਨਹੀਂ ਆ ਚਾਹੀਦਾ, ਆ ਨਹੀਂ ਆ ਚਾਹੀਦਾ
ਸਰੀਰ ਨਹੀਂ, ਜਿਗਰਾ ਚਾਹੀਦਾ। ਇਹਦੇ ਕੋਲ ਹੈ ਨਹੀਂਗਾ, ਛੋਟਾ ਇਹ।
ਕਰਕੇ। ਡੋਂਟ ਜੱਜ ਮੀ।
ਅੱਛਾ ਜੀ, ਡੋਂਟ।
ਇਹ ਬਾਕੀ
ਹਾਂ, ਇਹ ਕੀ ਸੀਗਾ?
ਜਿਹਦੀ ਧੌਣ ਵਿੱਚ ਕਿੱਲਾ ਉਹ ਰੁਕਦਾ ਨਹੀਂ ਹੁੰਦਾ,
ਠੀਕ ਆ, ਠੀਕ ਆ, ਕੁਝ ਹੋਰ ਗੱਲਾਂ ਬਾਤਾਂ।
ਜਿਹਦੇ ਸੁੱਖੇ ਵਰਗੇ ਯਾਰ ਹੁਣ ਉਹ ਢੁੱਕਦਾ ਨਹੀਂ ਹੁੰਦਾ।
ਹਾਂ, ਦੇਖ ਤੇ।
ਯਾਰ ਮੇਰੀ ਗੱਲ ਸੁਣੋ ਸਾਰੇ ਜਾਣੇ, ਮੇਰੇ 'ਚ ਵੈਲਪੁਣਾ ਪਹਿਲਾਂ ਨਹੀਂ ਸੀ। ਜਦੋਂ ਦਾ ਸੁੱਖਾ ਮੇਰੇ ਨਾਲ, ਇੱਕ ਦਾ ਨਾਮ ਹੈਗਾ ਸੁੱਖਾ ਗੈਂਗਸਟਰ, ਤੁਹਾਨੂੰ ਪਤਾ ਹੀ ਸੁੱਖਾ, ਸੁੱਖੇ ਦਾ ਨਾਮ ਪੂਰਾ ਹਾਈਲਾਈਟ ਸੀ ਕਿਸੇ ਟਾਈਮ ਤੇ।
ਹਾਂ,
ਹੁਣ ਵੀ ਆਪਾਂ ਕਰਾਂਗੇ ਹਾਈਲਾਈਟ, ਪਰ ਧੀਰੇ ਧੀਰੇ ਸੇ ਮੇਰੀ ਜ਼ਿੰਦਗੀ ਮੇ ਆਣਾ।
ਅੱਛਾ।
ਬਾਕੀ ਮਿੱਤਰੋ,
ਹਾਂਜੀ, ਤੁਸੀਂ ਆ ਮਾੜਾ ਜਿਹਾ ਅਸਲਾ ਸਾਈਡ ਤੇ ਰੱਖ ਦਿਓ, ਆਪਣੇ ਹੱਥ ਚੰਗਾ ਨਹੀਂ ਲੱਗਦਾ ਹੈਗਾ ਇਹ।
ਹਾਂ ਗੱਲਬਾਤ ਕਰਦੇ ਆਂ। ਬਾਕੀ ਤੁਸੀਂ ਵਧੀਆ ਹੋਗੇ ਸਾਰੇ, ਬਾਕੀ ਖਿੱਚ ਕੇ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਡੇ ਸੁੱਖੇ ਦਾ ਥੋੜਾ ਜਿਹਾ ਹੌਸਲਾ ਵੱਧ ਜੇ।
ਕਾਕੀ ਨੂੰ ਸਾਲਾ ਸਬਸਕ੍ਰਾਈਬ ਦਾ ਬਾਅਦ ਚੋਂ ਤੂੰ ਪਹਿਲਾਂ ਹੀ ਕਰਵਾਤਾ।
ਬਾਕੀ ਲਵ you, ਮਿਲਦੇ ਰਵਾਂਗੇ।
ਚਲੋ ਠੀਕ ਆ, ਹੁਣ ਆਪਣੇ ਟਿੱਡੀ ਬਦਮਾਸ਼ ਨੇ ਆਪਾਂ ਨੂੰ ਕਹਿਤਾ ਤੇ ਤੁਹਾਡੇ ਅੱਗੇ ਅਰਜ਼ ਕੀਤੀ ਆ, ਤੇ ਫਿਰ ਸਬਸਕ੍ਰਾਈਬ ਤਾਂ ਬਣਦਾ ਹੀ ਹੈ।
ਇੰਨਾ ਤੇ ਬਣਦਾ ਹੀ ਆ, ਬਣਦਾ ਜੀ ਬਣਦਾ।
ਹਾਂ, ਇੰਨਾ ਕੁ ਤਾਂ ਬਣਦਾ ਹੀ ਹੈ।
ਤੇਰਾ ਨਾਂ ਲਿਖਿਆ ਏ ਮੁਟਿਆਰੇ ਨੀ, ਮਿੱਤਰਾਂ ਨੇ ਪੈਨਸਲ ਤੇ ਤੇਰਾ ਨਾਂ ਲਿਖਿਆ ਏ ਮੁਟਿਆਰੇ।
ਮੈਂ ਤੇ ਟਿੱਡੀ ਬਦਮਾਸ਼ ਚੱਲੇ ਆ ਅਸੀਂ, ਕੀ ਕਹਿੰਦੇ ਹੁੰਦੇ ਆ ਉਹ, ਫੋਨ ਸਹੀ ਕਰਾਉਣਾ ਸੀ।
ਸੁੱਖਾ ਡਾਨ
ਟਿੱਡੀ ਬਦਮਾਸ਼ ਦਾ 20 ਲੱਖ ਦਾ ਫੋਨ ਖਰਾਬ ਹੋ ਚੁੱਕਿਆ ਹੈ। ਟਿੱਡੀ ਬਦਮਾਸ਼ ਦਾ 20 ਲੱਖ ਦਾ ਫੋਨ ਖਰਾਬ ਹੋ ਚੁੱਕਿਆ।
ਭਾਈ 20 ਲੱਖ ਦਾ ਫੋਨ ਸੀ
20 ਲੱਖ ਦਾ ਨਹੀਂ ਹੈਗਾ ਸਾਲਿਆ, 5 ਰੁਪਏ ਦਾ ਫੋਨ ਖਰਾਬ।
ਬਾਈ, ਹੱਥ ਤੇ
ਨਹੀਂ ਬਾਈ, ਇਦਾਂ ਕਰਦਾ ਇਹ।
5000 ਦੇ ਦਾ ਫੋਨ ਆ ਸਾਲਾ, ਡੀਪਲੀ ਦਾ ਇੰਨਾ ਜਾ ਵੜਿਆ ਨਾ ਉਹ ਚੀਜ਼ ਚ ਵੀ ਜਿਵੇਂ ਕਰੋੜਾਂ ਦਾ ਨਹੀਂ ਫੋਨ ਹੁੰਦਾ।
ਕਰੋੜਾਂ ਦਾ ਹੀ ਆ ਵੀਰੇ।
ਆ ਲੈ, ਸਿੱਕੂ ਕਰੋੜਾਂ ਦਾ ਫੋਨ ਆ ਇਹਦਾ। ਘੱਟੋ
5000 ਦਾ, 5000 ਦਾ ਫੋਨ ਆ, 25 ਲੱਖ ਦਾ ਡਾਟਾ ਵੇਚ ਰਿਹਾ।
ਘੱਟੋ ਘੱਟ 5000 ਦਾ ਤਾਂ ਫੋਨ ਆ, ਜੇ ਵੇਚਣ ਤੇ ਆਇਆ ਉਹ 2000 ਚ ਵਿਕੂਗਾ।
25 ਲੱਖ ਦਾ ਡਾਲਰ ਜਿਹੜਾ ਵਿੱਚ ਉਹ ਆ ਆਪਣਾ ਡਾਟਾ।
ਕਿਆ? ਅੱਛਾ, ਡਾਟਾ। ਹਾਂ, 25 ਲੱਖ ਦਾ ਤੇਰਾ ਡਾਟਾ ਵਿੱਚ ਉਹਦੇ।
ਵੀਰੇ, ਐਵੇਂ ਨਾ ਸਮਝੀ ਆਪਾਂ ਨੂੰ।
ਆਹੋ ਆਹੋ।
ਵੀਰੇ, ਪੈਸਾ ਬਹੁਤ ਆ, ਕਦੀ ਮਾਂਜਾ ਨਹੀਂ ਕੀਤਾ ਵਾ।
5000 ਦਾ ਫੋਨ ਆ, ਹੱਕ ਜੇ ਇੰਨਾ ਚੱਲਿਆ ਗਿਆ।
5000 ਦਾ ਫੋਨ ਤੇ 22 ਵਾਲੀ ਡਿਸਪਲੇ ਚੇਂਜ ਕਰਾ ਲਈ ਆ।
ਜਿਵੇਂ ਫੇਰ ਸਾਲੇ ਨੂੰ ਕੋਈ ਚੱਜ ਦਾ ਫੋਨ ਲੈਂਦਾ, ਪੰਜ ਵਾਰੀ ਡਿਸਪਲੇ ਚੇਂਜ ਕਰਾ ਲਈ ਉਹਦੀ ਤੂੰ।
22,000 ਵੀਰੇ, 22,000।
ਤੇ ਆ ਗਏ ਅਸੀਂ ਇੱਥੇ, ਦੁਕਾਨ ਜੀ ਆ ਕੋਈ ਵੀ ਨਹੀਂ। ਕਿੱਧਰ ਆ ਦੁਕਾਨ ਟੱਟੀ ਬਣਾ? ਕਿੱਥੇ ਦੁਕਾਨ?
AB road B block.
ਕਿਹੜੀ ਆ ਦੁਕਾਨ?
Sahi land.
ਹਾਂ, ਆ ਦੇ ਆ ਸਾਹਿਲ ਨੇ ਸੂਰਜ ਦੇ। ਕੱਲ ਦਾ ਇੱਕ ਫੋਨ ਫੜਾ ਕੇ ਗਏ ਸੀਗੇ ਆਪਾਂ ਨੂੰ, ਉਹ ਵੀ ਲੈ ਕੇ ਫੜਨਾ ਫੋਨ ਇਹ ਤੋਂ, ਤੇ ਨਵਾਂ ਇਹਨਾਂ ਨੂੰ ਫੋਨ ਫੜਾਉਣਾ ਆ।
ਬਹੁਤ
ਟੱਡੀ ਬਦਮਾਸ਼ ਕਹਿੰਦਾ ਮੈਂ ਇਹਨਾਂ ਕੋਲ ਹੀ ਆਉਣਾ ਆ। ਅਸਾਂ ਪੁਰਾਣੇ ਬੰਦੇ ਨੇ ਆਪਣੇ, ਓਲਡ ਕਸਟਮਰ ਨੇ ਆਪਾਂ।
ਜਿਨ੍ਹਾਂ ਨੇ ਫੋਨ ਠੀਕ ਕਰਾਉਣਾ ਹੋਵੇ ਆ ਭਾਈ ਨਾਲ ਕੇ ਮਿਲ।
ਅੱਛਾ,
ਠੀਕ ਹੈ ਭਾਈ, ਹੋ ਗਿਆ ਯਾਰ। ਇਹਨੂੰ ਦੇਖੋ, ਇਹਨੂੰ ਵੀ ਹੋ ਗਿਆ।
ਦਿਖਾਵੇਂਗਾ ਫੇਰ ਹੀ ਪਤਾ ਲੱਗੂ ਕੀ ਹੋਇਆ। ਚੱਕ ਵੀ ਟੱਡੀ ਬਦਮਾਸ਼ ਦਾ ਫੋਨ ਗਿਆ ਹੱਥਾਂ 'ਚ ਡਾਕਟਰ ਸਾਹਿਬ ਦੇ। ਪੇਸ਼ੈਂਟ ਦੇਖਣਗੇ ਕਿੱਦਾਂ ਦਾ ਸੀਰੀਅਸ ਪੇਸ਼ੈਂਟ ਆ ਹੈ ਕਿ ਨਹੀਂ। ਕੀ?
ਬਹੁਤ ਟੈਨਸ਼ਨ, ਬਹੁਤ ਟੈਨਸ਼ਨ ਆ ਦਿਮਾਗ 'ਚ, ਪੈਸਾ ਆ ਨਹੀਂ ਰਿਹਾ ਪਰ ਲੱਗ ਬਹੁਤ ਰਿਹਾ, ਸਮਝ ਨਹੀਂ ਆ ਰਹੀ ਕੀ ਕੀ ਕੀਤਾ ਜਾਵੇ।
ਅੱਛਾ, ਟੈਨਸ਼ਨ ਹੈ। ਹਾਂ ਹਾਂ, ਲੱਛਣ ਹੀ ਮਾੜੇ ਨੇ ਸਾਲੇ, ਲੱਗਣਗੇ ਹੀ।
ਇੱਕ ਫੋਨ ਆ ਦੇਖੋ ਬੰਨਾ ਦਿੱਤਾ ਹੋਇਆ ਸੀ, ਇੱਕ ਫੋਨ ਬਣਾਇਆ ਨਹੀਂ ਬੱਚਾ ਆਪਣਾ,
ਇਹਦਾ ਤਾਂ ਟ੍ਰੀਟਮੈਂਟ ਹੋ ਚੁੱਕਿਆ, ਟੱਡੀ ਦਾ ਫੋਨ ਰਹਿ ਗਿਆ ਟ੍ਰੀਟਮੈਂਟ ਹੋਣ ਦਾ।
ਇਹਦਾ ਟ੍ਰੀਟਮੈਂਟ ਹੋ
ਉਹ ਦੇਖਣਗੇ ਡਾਕਟਰ ਸਾਹਿਬ ਕੀ ਦੁੱਖ ਤਕਲੀਫ ਆ ਉਹਨੂੰ।
ਡਿਸਪਲੇ, ਠੀਕ ਹੈ ਜੀ।
ਤੇ ਉਹੀ ਕੰਮ ਹੋ ਗਿਆ, ਡਾਕਟਰ ਸਾਹਿਬ ਨੇ ਆਪਣੇ ਹੱਥ ਖੜੇ ਕਰਤੇ ਆ, ਕਹਿੰਦੇ
ਇੱਕ ਮੈਨੂੰ
2200 ਰੁਪਏ ਖਰਚਾ ਆ ਗਿਆ ਇਸ ਟੋਟਲ 20 ਮਿੰਟ 2200।
ਕਿੰਨਾ
patient is no more.
2200 ਰੁਪਇਆ ਖਰਚਾ ਆ ਰਿਹਾ ਦੋਸਤੋ, ਕਰ ਦੋ
ਚੱਕੋ ਬਾਈ, ਡਾਕਟਰ ਸਾਹਿਬ ਕਹਿੰਦੇ ਇਹਦਾ ਟ੍ਰੀਟਮੈਂਟ ਹੋਊਗਾ, ਆਪਰੇਸ਼ਨ ਹੋਊਗਾ, ਆਈਸੀਯੂ ਚ ਲੈ ਕੇ ਜਾਣਾ ਪੈਣਾ ਆ,
ਯਾਰ, ਥੋੜੇ ਬਹੁਤ ਵੀ ਲੈਸ ਕਰੋ।
ਇਹਦੀ ਹੱਡੀ ਮਹਿੰਗੀ ਹੈ, ਬਹੁਤ
ਸੀਰੀਅਸ ਆ ਥੋੜਾ ਜਿਹਾ।
ਹੱਡੀ ਨਹੀਂ, ਡਿਸਪਲੇ ਹੀ ਕਰ ਲਓ ਯਾਰ।
ਮਹਿੰਗੀ ਹੱਡੀ, ਬਹੁਤ ਮਹਿੰਗੀ ਹੈ।
2000 ਰੁਪਇਆ ਜ਼ਿਆਦਾ ਨਹੀਂ ਮੰਗਾ ਕੀਤਾ।
ਨੋ, ਹੁਣ ਤਾਂ ਮੈਂ ਕਹਿ ਦੀ ਲੋੜ ਹੀ ਨਹੀਂ ਪੈਂਦੀ। ਹੱਡੀ ਬਹੁਤ ਮਹਿੰਗੀ ਹੈ, ਮੇਰੇ ਸੋਚ ਤੋਂ ਮਹਿੰਗੀ ਹੈ।
ਮੈਂ ਕਿਹਾ ਪ੍ਰੋਪਰ ਫਿੱਟ ਹੋ ਜਾਊਗਾ ਨਾ, ਪ੍ਰੋਬਲਮ ਤਾਂ ਨਹੀਂ
ਟੱਡੀ ਬਦਮਾਸ਼ ਆਗਰੇ ਚ ਗਿਆ,
ਪ੍ਰੋਪਰ ਭਾਜੀ, ਤੁਹਾਡੇ ਦੇਖੋ ਨਵਾਂ ਲੱਗੇਗਾ।
ਇਹ ਪਿਛਲਾ ਵੀ ਪਵਾਉਣਾ ਨਹੀਂ
ਨਰਵਸ ਹੋ ਚੁੱਕਾ ਟੱਡੀ ਬਦਮਾਸ਼ ਹੁਣ।
ਹੈ।
ਕੀ ਬਣਿਆ?
ਇਹ ਵੈਂਟੀਲੇਟਰ ਤੇ ਪੈ ਗਿਆ ਵਾ, ਹੁਣ ਇਹ ਚੱਲਾ ਆਪਰੇਸ਼ਨ ਚ।
ਡਾਕਟਰ ਸਾਹਿਬ ਕਹਿੰਦੇ ਕਿੰਨੇ ਆਪਰੇਸ਼ਨ ਤੇ ਖਰਚਾ ਆਊਗਾ?
ਉਹ 22 ਲੱਖ।
भैया, बैक पैनल भी चाहिए, देखना फोटो।
हाँ जी, बैक पैनल भी यूज कर रहे हैं।
ਸੋਚ ਰਿਹਾ ਟੱਡੀ ਬਦਮਾਸ਼ ਹੁਣ ਕੀ ਕੀਤਾ ਜਾਵੇ, ਆਪਰੇਸ਼ਨ ਕਰਵਾਇਆ ਜਾਵੇ ਨਾ ਕਰਵਾਇਆ ਜਾਵੇ।
प्राइस
ਕਰਾਉਣਾ ਹੀ ਪੈਣਾ ਵੀਰੇ।
ਕਰਵਾਉਣਾ ਪੈਣਾ ਆ, ਕਿਉਂ ਸਰਦਾ ਨਹੀਂ,
देख लो एक बार,
ਔਖਾ ਕੰਮ। ਡਾਕਟਰ ਸਾਹਿਬ ਦੂਜੇ ਡਾਕਟਰ ਨਾਲ ਗੱਲ ਕਰ ਰਹੇ ਨੇ, ਡਿਸਕਸ ਕਰ ਰਹੇ ਨੇ ਕਿੱਦਾਂ ਕੀਤਾ ਜਾਵੇ।
कलर सेम पड़ा है।
ਅਤੇ ਫਾਈਨਲੀ ਤੁਹਾਨੂੰ ਫਿਰ ਦੇਖਦੇ ਹਾਂ ਆਪਰੇਸ਼ਨ ਹੋਏਗਾ ਕਿ ਨਹੀਂ ਹੋਏਗਾ।
ਕਿੰਨੇ ਦੀ ਟੋਟਲ?
ਫਿਰ ਟੱਡੀ ਬਦਮਾਸ਼ ਦਾ ਫੋਨ ਤੁਹਾਨੂੰ ਦਿਖਾਉਂਦੇ ਹਾਂ, ਸਹੀ ਹੈ ਨਹੀਂ ਸਹੀ ਹੈ।
ਮਤਲਬ 2500 ਚ ਕਰ ਦੋ ਸਾਰਾ ਚੀਜ਼ਾਂ।
ਟੱਡੀ ਬਦਮਾਸ਼ ਦਾ ਚੈਲੰਜ ਐਕਸੈਪਟ ਕਰ ਲਿਆ ਆਪਾਂ ਨੇ, ਠੀਕ ਹੈ। ਚੈਲੰਜ ਕੀ ਆ? ਇਹਨੂੰ ਮੈਂ ਕਿਹਾ ਵੀ ਤੂੰ ਜਾ ਲੈਫਟ ਤੋਂ, ਮੈਂ ਜਾਣਾ ਪੌੜੀਆਂ ਤੋਂ, ਦੇਖਦਾ ਕਿਹੜਾ ਪਹਿਲਾਂ ਪਹੁੰਚਦਾ ਆ, ਠੀਕ ਹੈ। ਜੇ ਮੈਂ ਪਹਿਲਾਂ ਪਹੁੰਚ ਗਿਆ ਤਾਂ ਇਹਦੀ ਪਾਰਟੀ ਬਣੂਗੀ, ਜੇ ਇਹ ਪਹਿਲਾਂ ਪਹੁੰਚ ਗਿਆ ਤਾਂ ਮੇਰੀ ਪਾਰਟੀ ਬਣੂਗੀ।
ਡਨ।
ਡਨ ਹੈ?
Done bro, done.
ਚਲ ਦੇਖਦੇ ਹਾਂ ਲੈਫਟ ਕਿੰਨੇ ਨੰਬਰ ਤੇ ਆ। ਲੈਫਟ ਦੇਖਦੇ ਹਾਂ, ਮੈਂ ਉਹ ਭੱਜ ਕੇ ਕਾਲ ਕਰਦਾ, ਠੀਕ ਹੈ ਜੀ। ਮੈਂ ਰੈਡੀ ਆ। ਜਦੋਂ ਲੈਫਟ ਗਰਾਊਂਡ ਫਲੋਰ ਥੱਲੇ ਆਉਣ ਤੋਂ ਪਹਿਲਾਂ ਇੱਕ ਫਲੋਰ ਤੇ ਅਸੀਂ ਭੱਜ ਲੈਣਾ ਆ, ਦੇਖਦੇ ਕਿਹੜਾ ਪਹਿਲਾਂ ਜਾਂਦਾ ਆ। ਪਹਿਲਾਂ ਇਹ ਤਾਂ ਕੋਈ ਨਹੀਂ। ਦੇਖਦੇ ਕਦੋਂ ਆਉਂਦਾ। ਆਪਾਂ ਤੋਂ ਪਹਿਲਾਂ ਪਹੁੰਚ ਚੁੱਕੇ ਹਾਂ। ਹਾਂਜੀ, ਟਿੱਡੀ ਬਦਮਾਸ਼ ਪਿੱਛੇ ਰਹਿ ਗਿਆ,
ਤੇ ਇਹਨੂੰ ਹੁਣ ਆਪਾਂ ਦਵਾਂਗੇ ਕੱਪ।
ਮੈਂ ਪਹਿਲਾਂ ਹੀ ਤੋਂ ਆ ਗਿਆ।
ਇਹਨੂੰ ਕੱਪ ਦੇਣਾ ਹੁਣ ਕੱਪ। ਪਤਾ ਕਿਆ ਚੱਕਰ ਹੋ ਗਿਆ ਜੀ, ਇਹ ਚਲ ਗਿਆ, ਇਹਨੂੰ ਇਹ ਤੇ ਉੱਪਰ ਆ ਜਾਊਗੀ, ਉਹ ਇੱਕ ਫਲੋਰ ਜੀ ਫਲੋਰ ਤੋਂ ਫਿਰ ਚਲ ਗਈ ਬੀ ਚ, ਫਿਰ ਤਾਂ ਟਾਈਮ ਲੱਗਣਾ ਸੀ, ਫਿਰ ਚੌਥੇ ਫਲੋਰ ਆ
ਉਹ ਚ ਮੈਂ ਕੋਈ ਇਹ ਜ਼ਿੰਮੇਦਾਰ ਨਹੀਂ ਹੈਗਾ। ਗੱਲ ਕੀ ਹੋਈ ਸੀਗੀ, ਜੇ ਉੱਤੋਂ ਆ ਰਹੀ ਆ, ਲੈਫਟ ਥੱਲੇ ਆ ਰਹੀ ਆ, ਗਰਾਊਂਡ ਫਲੋਰ ਤੇ ਆਉਣ ਤੋਂ ਪਹਿਲਾਂ ਪਹਿਲਾਂ ਜਦੋਂ ਇੱਕ ਫਲੋਰ ਤੇ ਗੇਮ ਭੱਜ ਲੈਣਾ ਮੈਂ, ਉਹ ਚੀਜ਼ ਆਪਾਂ ਕੀਤੀ, ਆਪਾਂ ਭੱਜੇ, ਆਪਾਂ ਆ ਗਏ ਪਹਿਲਾਂ।
ਫਿਰ ਤੇ
ਤੇ ਹੁਣ ਪਾਰਟੀ ਟਿੱਡੀ ਬਦਮਾਸ਼ ਕਰਨੀ ਆ। ਦੇਖੋ ਕਿਹੜੀ ਪਾਰਟੀ ਦਿੰਦਾ ਇਹ, ਕੀ ਕਰਦਾ ਆ, ਹੁਣ ਜਾਣ ਸਕਦੇ ਆਪਾਂ।
ਕੀ ਫਰਕ ਦਾ ਨੁਕਸਾਨ।
ਆਪਣੇ ਆਫਿਸ ਤੋਂ ਬਾਹਰ ਆ ਚੁੱਕੇ ਆ, ਚੱਲੇ ਆਪਾਂ ਆਪਣੇ ਰੂਮ ਨੂੰ। ਤੇ ਆਪਣੇ ਕੋਲ ਕੋਈ ਬੋਲਣ ਨੂੰ ਕੋਈ ਫਾਇਦਾ ਹੈ ਨਹੀਂਗਾ ਹੁਣ, ਕੀ ਬੋਲੀਏ ਕੀ ਨਾ ਬੋਲੀਏ। ਰੂਮ ਤੱਕ ਜਾਂਦੇ ਆ ਤੁਹਾਨੂੰ ਆਈ ਦਿਖਾਵਾਂਗੇ, ਦੇਖਦੇ ਜਾਇਓ, ਵਧੀਆ ਲੱਗਿਆ ਤਾਂ ਦੇਖ ਲਓ, ਨਹੀਂ ਤਾਂ ਛੱਡ ਦਿਓ, ਕੋਈ ਗੱਲਬਾਤ ਨਹੀਂ ਹੈਗੀ। ਪਰ ਦੁਨੀਆ ਡਰਾਉਂਦੀ ਜੱਟਾ ਡਰਾਉਂਦੀ ਹੁੰਦੀ, ਉਹਦਾ ਹੱਥ ਸਿਰ ਤੇ ਨਾ ਹੋਵੇ, ਗੁੱਡੀ ਚੜ੍ਹਦੀ ਨਹੀਂ ਹੁੰਦੀ, ਠੀਕ ਹੈ। ਗੱਪੇ ਲੱਗੇ ਰਹੋ, ਦਬਿਓ ਨਾ, ਤੁਸੀਂ ਮੇਰਾ ਬਲੌਗ ਦੇਖਦੇ ਰਹੋ।
ਕਿਸੇ ਨੇ ਗੱਲ ਸੱਚ ਹੀ ਕਹੀ ਆ, ਦਬਿਓ ਨਾ, ਦਬਾਉਣ ਨੂੰ ਬਥੇਰੇ ਆਉਣਗੇ। ਬਸ ਦਬਣਾ ਨਹੀਂ ਹੈਗਾ, ਕਿਉਂਕਿ ਉਹ ਵਾਹਿਗੁਰੂ ਦਾ ਹੱਥ ਸਿਰ ਤੇ ਹੀ ਆ ਆਪਣੇ। ਦਬਣ ਵਾਲਾ ਕੰਮ ਨਹੀਂ ਅੱਜ ਆ ਤੇ ਨਾ ਹੀ ਅੱਗੇ ਹੋਊਗਾ। ਲੱਗੇ ਹੋਏ ਆ, ਠੀਕ ਹੈ। ਇਹ ਆ ਜੀਰਕਪੁਰ ਦੀ ਰਾਤ, ਹਸੀਨ ਰਾਤ ਜੀਰਕਪੁਰ ਦੀ। ਇੱਦਾਂ ਇੱਦਾਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਕੱਪੜੇ ਦੀਆਂ, 200-200, 250-250 ਦੇ ਕੱਪੜੇ ਮਿਲ ਜਾਂਦੇ ਨੇ ਉਹਦੇ ਵਧੀਆ ਬ੍ਰਾਂਡ ਦੇ। ਤੇ ਇੱਦਾਂ ਦੇ ਕੱਪੜੇ ਲੈ ਕੇ ਉਹ ਆਪਾਂ ਟੌਰ ਸ਼ੌਰ ਵੀ ਕੱਢ ਸਕਦੇ ਹਾਂ, ਪ੍ਰੋਪਰ ਫੁਕਰੀ ਮਾਰ ਸਕਦੇ ਹਾਂ ਦੂਜਿਆਂ ਤੇ। ਬਥੇਰੇ ਬੰਦੇ ਦੇਖੇ ਨੇ 200-200 ਦੇ ਪਾ ਕੇ ਕੱਪੜੇ, ਬਾਅਦ ਚੋਂ ਕਹਿੰਦੇ ਆਹ ਉੱਥੋਂ ਲੈ ਕੇ ਆਂਦਾ, ਉਹ ਸ਼ੋਰੂਮ ਤੋਂ ਲੈ ਕੇ ਆਂਦਾ, ਇੰਨੇ ਦੇ ਆ। ਦੇਖੋ ਇੱਦਾਂ ਦੁਕਾਨਾਂ ਬਥੇਰੀਆਂ ਮਿਲ ਜਾਣਗੀਆਂ, ਬਹੁਤ ਨੇ, ਗਰਮੀ ਵਾਲੇ ਸਰਦੀਆਂ ਵਾਲੇ ਸਭ ਕੱਪੜੇ ਮਿਲ ਜਾਣਗੇ, ਠੀਕ ਹੈ। ਤੇ ਆਪਣੇ ਬੰਦੇ ਆਪ ਤੋਂ ਥੋੜੇ ਬਾਹਰ ਪੂਰੇ ਨਿਕਲ ਗਏ। ਕਾਲ ਕੀਤਾ ਉਹਨਾਂ ਨੂੰ, ਕਹਿੰਦਾ ਖੜਾ ਵਾਂ, ਭੁੱਖ ਲੱਗੀ ਹੋਈ ਆ, ਬਹੁਤ ਭੁੱਖ ਲੱਗੀ ਆ, ਕਹਿੰਦਾ ਆ ਜਾ ਰੋਟੀ ਖਾਣੀ ਆ। ਮੈਂ ਕਿਹਾ ਆ ਗਿਆ ਬਾਬੇ। ਆਪਾਂ ਆਹ ਲੈ ਕੇ ਆਉਣੀ ਆ, ਹਾਂ ਆਹ ਵਾਲੀ, ਆਹ ਜਿਹੜੀ ਕਾਲੇ ਰੰਗ ਦੀ ਖੜੀ ਹੈ ਨਾ, ਕਾਲੇ ਰੰਗ ਦੀ, ਇਹ ਲੈ ਕੇ ਆਉਣੀ ਆ ਆਪਾਂ ਨੇ। ਚੜ੍ਹਦੇ ਸਿਆਲ, ਉਹਦੀ ਆਖ ਤੈਨੂੰ ਚੜ੍ਹਦੇ ਸਿਆਲ ਵਿਆਹ ਕੇ ਲੈ ਜਾਣਾ ਨੀ, ਉਹ ਕੰਮ ਕਰਨਾ ਚੜ੍ਹਦੇ ਸਿਆਲ। ਅਲੱਗ ਅਲੱਗ ਦੁਕਾਨਾਂ ਲੱਗੀਆਂ ਨੇ, ਆਂਡਾ, ਕੁਲਚੇ, ਬਰਗਰ, ਲਟਰਮ ਬਟਰਮ ਸਭ ਕੁਝ ਆ। ਓਹ ਨਾ ਨਾ ਮਾਮਾ ਨਾ। ਚੱਕ ਸੂਪ ਦੀ ਦੁਕਾਨ ਵੀ ਲੱਗੀ ਹੋਈ ਹੈ, ਸੂਪ ਮਿਲ ਜਾਂਦਾ ਉਰੋਂ, ਖਰੋੜਿਆਂ ਦਾ ਸੂਪ ਮਿਲ ਜਾਂਦਾ ਵਾ, ਚਿਕਨ ਸੂਪ ਮਿਲ ਜਾਂਦਾ, ਕੁੱਕੜ ਦਾ ਸੂਪ ਮਿਲ ਜਾਂਦਾ ਆ। ਆਹ ਲੈ ਕੇ ਆਉਣੀ ਆ ਬਲੈਕ ਰੰਗ ਦੀ ਜਿਹੜੀ ਨਾ ਖੜੀ ਆ, ਆਹ ਗੱਡੀ ਜਿਹੜੀ ਆਪਾਂ ਹੀ ਲੈ ਕੇ ਆਉਣੀ ਆ ਕਾਲੇ ਰੰਗ ਦੀ। ਇਹ ਦਿਲ ਨੂੰ ਭਾ ਗਈ ਹੈ, मेरे दिल को भा गई है ये काले रंग की थार ना, मेरे को दिल को भा गई है, ये लेकर आनी है अभी हमने।
ठंड भी हो रखी है, हवा भी चल रही है, पर ਠੰਡ ਨਹੀਂ ਮੰਨਦੇ ਅਸੀਂ। इधर मोमोज लग चुके हैं। पता नहीं क्या चल रहा है, पता नहीं है क्या है। हमारे साथी, हमारे संगी साथी वो हमारे आगे जा रहे हैं, उनको भी हमने सरप्राइज देना है, सरप्राइज। गर्मा गर्म कपड़े, मोटे कपड़े, पतले कपड़े, गर्मा गर्म कपड़े। ਆ ਹਮਾਰੇ ਸੰਗੀ ਸਾਥੀ ਖੜੇ ਨੇ। ਇੱਕ ਆ ਗਿਆ ਕਾ ਫਿਰ ਥੋੜਾ ਚਾਰਜਰ ਲਿਆ ਸੀ ਓਏ, ਚਾਰਜਰ।
ਓਏ ਉਹਦੇ ਕੋਲ ਚੱਲਦੇ ਆ। ਆ ਲੈ ਜਾ, ਮੇਰੇ ਵਾਲਾ ਪਿਆ ਦੇਗਾ ਉੱਥੇ ਤੂੰ।
ਠੀਕ ਆ, ਓਕੇ ਓਕੇ ਓਕੇ। ਤੇ ਆ ਸਾਰੇ ਗਰਮੀ ਸਰਦੀਆਂ ਦੇ।
ਲਾਈਏ ਕੀ
ਓ Santa Claus, Santa Claus, Santa Claus ਤੇਰੇ ਕਹਿੰਦੇ ਕ੍ਰਿਸਮਸ ਆ ਰਿਹਾ ਵਾ।
ਕਿੱਥੇ ਕਿੱਥੇ ਉਹ ਤੇਰਾ ਲੈਪਟਾਪ ਕਿੱਥੇ ਹੈ ਓਏ?
ਕਿਹੜਾ ਲੈਪਟਾਪ?
ਤੇਰੇ ਵਾਲਾ ਮੰਗਵਾਈ ਉਹਨੂੰ।
ਉਹ ਤਾਂ ਮੈਂ ਘਰੇ ਰੱਖਿਆ ਆ। ਕਿਉਂ, ਕੀ ਕਰਨਾ?
ਉਹ ਉਹਦੇ ਦੇਖਾ ਲੈਪਟਾਪ ਰਿਪੇਅਰ। ਚੱਲ ਲੈਪਟਾਪ
ਓਏ ਯਾਰ, ਆਪਾਂ ਉੱਥੇ ਜਾ ਕੇ ਤਾਂ ਆਏ ਸੀਗੇ, ਹੁਣ ਨਹੀਂ ਆਉਣਾ ਹੈਗਾ ਆਪਾਂ, ਹੁਣ ਨਵਾਂ ਹੀ ਲੈ ਕੇ ਆਵਾਂਗੇ, ਆਈਪੈਡ ਹੀ ਲੈ ਕੇ ਆਵਾਂਗੇ ਹੁਣ,
ਆਈਪੈਡ ਦਾ
ਮੈਕਬੁੱਕ ਲੈ ਕੇ ਆਵਾਂਗੇ ਇੱਕ।
ਖਾਣਾ ਕੀ ਆ?
ਮੈਂ ਤੈਨੂੰ ਐਂ ਕਹਿਣ ਦਿਆ ਬੁੱਗੇ, ਹੁਣ ਆਪਾਂ ਖਾਵਾਂਗੇ, ਠੀਕ ਹੈ।
ਹਾਂ ਹਾਂ,
ਆਹ ਬੰਦੇ ਵੀ ਇਦਾਂ ਦੇ ਬੰਦੇ ਵੀ ਹੈਗੇ ਨੇ ਇੱਧਰ, ਦੇਖੋ। ਟਨ ਟਣ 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 ਟਣ। ਮਸੂਰੀ ਆ ਗਈ ਸੀ, ਮਸੂਰੀ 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 ਆ ਗਈ ਸੀਗੀ।
ਇਹ ਸੁੱਕੇ ਇਹਨੇ ਵਿਚਾਲ ਦੀ ਲਿਆ, ਕਹਿੰਦਾ ਤੂੰ ਮੈਨੂੰ ਜਾ ਕੇ ਲੈ ਆ।
ਹਾਂ, ਕੌਣ ਕਹਿੰਦਾ ਇਹ? ਮੈਂ ਤੈਨੂੰ ਹੁਣ ਇਹ ਚੀਜ਼ ਕਹਿਣ ਡਿਆ ਆ,
ਹਾਂ
ਹੁਣ ਆਪਾਂ ਖਾਵਾਂਗੇ ਰੋਟੀ, ਠੀਕ ਹੈ। ਇੱਕ ਪਲੇਟ ਹੈਗੀ 70 ਦੀ,
ਓਏ, ਉਥੇ 60 ਰੁਪਏ ਦਾ ਨਾਨ ਖਾਂਦੇ ਪਏ।
ਇੱਕ ਦਾ ਸੱਤ ਆ, ਇੱਕ ਦਾ ਸੱਤ 2321,
ਉਧਰ ਚੱਲਦੇ, 60 ਰੁਪਏ ਦਾ ਨਾਨ ਖਾਵਾਂਗੇ ਟੌਰ ਨਾਲ।
210 ਰੁਪਏ ਹੋ ਗਏ, ਠੀਕ ਹੈ।
ਕਿੱਥੇ ਉਹ 210 ਰੁਪਏ?
70 ਦੀ ਪਲੇਟ ਆ।
ਫਿਰ ਆਪਾਂ 180 ਨਾਲ ਸਾਰਾਂਗੇ, ਆਪਾਂ 200 ਰੁਪਏ ਕਿਉਂ ਲਾਈਏ?
180 ਨਾਲ ਕੀ ਕਰੇਂਗਾ ਤੂੰ?
ਨਾਨ ਖਾਵਾਂਗੇ।
ਓ ਯਾਰ ਨਹੀਂ ਬੁੱਗੇ, ਤੈਨੂੰ ਐਂ ਕਹਿਣਾ ਆ,
ਓ ਯਾਰ ਤੂੰ ਮੰਨਦਾ ਨਹੀਂਗਾ ਯਾਰ, ਸਲਾਦ ਵੀ ਹੋਣਾ ਚਾਹੀਦਾ।
ਆਟਾ ਲੈ ਚੱਲਦੇ ਆ, ਠੀਕ ਹੈ, ਆਟਾ ਲੈ ਚੱਲਦੇ ਆ, ਦਾਲ ਰੋਟੀ ਉਹ ਹੈਗੀ ਆ, ਗੱਠੇ ਲੈ ਚੱਲਦੇ ਆ ਕਿਲੋ, ਖਾਵਾਂਗੇ ਤਾਂ ਸਹੀ ਮਾਮਾ।
ਤੂੰ ਬਣਾਏਗਾ?
ਅੱਜ ਤੂੰ 300 ਖਰਚ ਦੇਂਗਾ, ਕੱਲ੍ਹ ਨੂੰ ਕੀ ਕਰੇਂਗਾ? ਕੱਲ੍ਹ ਨੂੰ ਫੇਰ ਹੱਥ ਅੱਡੋ ਭਾਈ।
ਮੈਂ ਤੈਨੂੰ 100 ਭੈਣ ਦੀ 210 ਰੁਪਏ ਦੀ ਗੱਲ ਕਰ ਰਿਹਾ, ਮੈਂ 180 ਦੀ ਕਰ ਰਿਹਾ ਹੈਗਾ।
ਉਹ ਬੁੱਗੇ ਕਹਿਣਗੇ ਤਾਂ ਸਹੀ, ਜੇ ਉਹੀ ਆਪਾਂ ਆਟਾ ਲਈਏ 180 ਦਾ, 150 ਦਾ ਆਟਾ ਲਈਏ, ਕਿੰਨਾ ਨਾਲ ਚੱਲੂਗਾ? ਕੀ ਐਂ ਜੇ ਮਾਰਦਾ ਜ਼ੁਲਫਾਂ ਹੀ ਵਾਂਗੂ
ਹਾਂ ਜਾਓ, ਮੇਰੇ ਕਿੱਥੇ ਜਲਫਾ ਦੇਖ ਰਹੇ ਤੈਨੂੰ?
ਆ, ਫਿਰ ਐਂ ਜੇ ਕਾਹਤੋਂ ਕਰਦਾ ਮੈਂ? ਇੱਕ ਤਾਂ ਜਿਹੜੇ ਇਹਨਾਂ ਦੇ ਨਖਰੇ ਨੇ ਨਾ, ਬੁੜੀਆਂ ਤੋਂ ਵੀ ਟੱਪੇ ਹੋਏ ਨੇ ਨਖਰੇ ਇਹਨਾਂ ਦੇ ਸਾਲਿਆਂ ਦੇ।
ਥੋੜਾ ਸਵਾਦ ਵੀ ਹੋਣਾ ਚਾਹੀਦਾ ਬੰਦੇ ਕੋਲ।
ਹੈਂ, ਕਾਹਦਾ ਸਵਾਦ ਭਾਲਦਾ?
ਹੋਰ ਆ ਭੈਣ ਦੀ ਨਾਲ ਉਹ ਲੈ
ਕੀ ਲੈ ਕੇ ਆਵਾਂ ਮੈਂ?
ਪਿਆਜ
ਪਿਆਜ਼ ਪਿਆਜ਼
ਆਹ ਸਾਰੇ ਵੇਖ ਲਓ।
ਪਿਆਜ਼, ਸ਼ੱਕਰਕੰਦੀ, ਪਿਆਜ਼ ਪਿਆਜ਼ ਪਿਆਜ਼।
ਚਲੋ, ਆਟਾ ਵੀ ਲੈਣਾ ਆ। ਜੂਸ ਵੀ ਕੱਢਿਆ ਜਾਂਦਾ ਉਰੇ ਹੈ, ਜੂਸ ਨਿਕਲਦਾ ਹੈ। हाँ जी भैया, प्याज क्या रेट है?
यार, 30 रुपए किलो।
30 रुपये किलो दे दो, प्याज दे दो किलो। ਤੇ ਆਪਾਂ ਪਿਆਜ਼ ਲੈ ਲਏ ਨੇ, ਚੱਲੇ ਹੁਣ ਆਪਾਂ ਰੂਮ ਕੰਨੀ ਨੂੰ।
बढ़िया होता है।
ਆ ਬੜਾ ਸ਼ੋਰੂਮ ਲੱਗਿਆ ਹੋਇਆ ਯਾਰ, ਸ਼ੋਰੂਮ ਬ੍ਰਾਂਡ ਮਿਲਦਾ ਉਹਦਾ, ਬ੍ਰਾਂਡ ਯੂਟਿਊਬ ਬ੍ਰਾਂਡ। ਉਹ ਨਹੀਂ ਸਾਲੇ ਕਿੱਧਰ ਨੂੰ ਲੰਘੇ ਲੈ ਥੱਲੇ ਨੂੰ ਛੱਡ ਕੇ। ਪਹਿਲੇ ਸਾਲੇ ਨੂੰ ਕਿਹਾ ਵੀ ਚੱਲਦੇ ਆ, ਆਟਾ ਲੈਣਾ ਆ। ਕੱਢ ਲੋ ਬੂਟ। ਫੇਰ ਕਹਿੰਦਾ ਬੂਟਾ ਗਾਲਾਂ ਕੱਢਦਾ, ਬੂਟਾ ਗਾਲਾਂ ਕੱਢੂ, ਹੋਰ ਕੀ ਕਰੂਗਾ। ਹੈਂ। ਗਰਮ ਗਰਮ ਚਪਾਤੀ ਚਪਾਤੀ। ਸਬਜ਼ੀ ਦੀ ਦੁਕਾਨ, ਆਲੂ, ਪਿਆਜ਼, ਮਟਰ, ਟਮਾਟਰ, ਹਰੀਆਂ ਮਿਰਚਾਂ, ਗਾਜਰ, ਗੋਭੀ, ਪਤਾਊਂ, ਅਲੱਗ ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਮਿਲਦੀਆਂ ਨੇ। ਜੇ ਤੁਸੀਂ ਬਲੌਗ ਦੇ ਇੱਥੋਂ ਦੇ ਪਾਰਟ ਤੱਕ ਆ ਚੁੱਕੇ ਹੋ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਤੱਕ ਬਹਿ ਕੇ ਬਲੌਗ ਦੇਖਣ ਡਏ ਜੇ। ਪਰ ਇਹ ਬਲੌਗ 'ਚ ਕੋਈ ਇੰਨਾ ਕੁਝ ਖਾਸ ਹੈ ਹੀ ਨਹੀਂ ਸੀ ਜਿੰਨਾ ਤੁਸੀਂ ਸੀਰੀਅਸਲੀ ਲੈ ਗਏ। ਚਲੋ ਕੋਈ ਗੱਲ। ਹਾਂਜੀ, ਆਪਾਂ ਨੂੰ ਤੇ ਫੇਰ ਮੁੜਨਾ ਪੈਣਾ ਆ, ਕਿਉਂਕਿ ਜਿਹੜੇ ਆਪਣੇ ਨਾਲ ਦੇ ਸੀ ਉਹ ਪਿੱਛੇ ਖੜੇ ਨੇ, ਮੈਂ ਮੂਹਰੇ ਆ ਗਿਆ। ਮੈਨੂੰ ਲੱਗਿਆ ਉਹ ਚਲੇ ਗਏ ਰੂਮ 'ਚ, ਪਰ ਉਹ ਆਪਣੇ ਖਾਤਰ ਖੜੇ ਸੀ। ਪਿੱਛੇ ਚੱਲੇ, ਆਟਾ ਲੈਣਾ ਆ, ਉਹ ਆਟੇ ਵਾਲੀ ਦੁਕਾਨ ਤੇ ਖੜੇ ਆ, ਮੈਂ ਗਾਹਾਂ ਆ ਗਿਆ। ਚਲੋ ਫੇਰ ਪਿੱਛੇ ਨੂੰ ਚਲੋ। ਤੇ ਆਪਣੀ ਗੱਲ ਵਿੱਚ ਰਹਿ ਗਈ ਸੀ ਨਾ ਥੋੜੀ ਬਹੁਤ। ਤੁਸੀਂ ਇੱਥੇ ਤੱਕ ਬਣੇ ਰਹੇ ਹੋ ਤਾਂ ਤੁਹਾਡਾ ਬਹੁਤ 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 ਧੰਨਵਾਦ। ਅਸੀਂ ਤੁਹਾਡੇ ਆਭਾਰੀ ਰਹਾਂਗੇ, ਤੁਹਾਡਾ ਅਹਿਸਾਨ ਗੱਲ ਕਦੇ ਭੁੱਲਾਂਗੇ ਨਹੀਂ। ਹੁਣ ਦੇਖਾਂ ਮਾਮਾ ਕਿੱਧਰ ਗਏ ਸਾਲੇ, ਹੁਣ ਲੱਭਣੇ ਪੈਣਗੇ ਮੈਨੂੰ ਤੇ। ਕਿੱਥੇ ਲੱਭਾਂ ਯਾਰ ਮੈਂ, ਕਿੱਥੇ ਢੂੰਡਾਂ ਉਹਨਾਂ ਨੂੰ। ਆ ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ, ਕੰਮ ਗੋਲ ਗੱਪੇ। ਮੂੰਗਫਲੀ ਵੀ ਪਈ ਆ ਓਏ, ਲੈ ਮੂੰਗਫਲੀ।
ਸੰਤਰੇ, ਮੌਸਮੀ, ਅਮਰੂਦ, ਵੈਰਾਈਟੀਆਂ ਹਰ ਇੱਕ ਮਿਲਣੀਆਂ ਨੇ, ਹਰ ਇੱਕ ਵੈਰਾਈਟੀਆਂ ਮਿਲ ਜਾਣਗੀਆਂ ਤੁਹਾਨੂੰ। ਕਿੱਧਰ ਨੇ? ਆਹ ਵਾਲੀ ਚ ਨੇ। ਆਓ ਖੜੇ, ਆਓ ਖੜੇ, ਆਓ ਖੜੇ, ਮਿਲ ਗਏ, ਮਿਲ ਗਏ, ਮਿਲ ਗਏ, ਮਿਲ ਗਏ ਆਪਾਂ ਨੂੰ, ਮਿਲ ਗਏ, ਮਿਲ ਗਏ। ਹਾਂਜੀ, क्या लेना है गाइस? आ जाओ।
ਆਟਾ ਹੋਰ ਕੀ ਲੈਣਾ ਭੈਣ, ਜਿੱਥੇ ਖੜਿਆ
ਆਟਾ 190 ਰੁਪਏ ਦਾ।
ਹਾਂ।
ਕਿਹੜਾ ਆਸ਼ੀਰਵਾਦ?
ਪਤਾ ਨਹੀਂ ਜਿਹੜਾ
ਤੇਰੀ ਜੀ ਆਇਆਂ ਨੂੰ ਲੈ ਲਾ, ਲੈ ਲਾ ਆਟਾ ਕੇ ਚੱਕ ਲੈ ਫਿਰ।
ਸਾਡੇ ਬਾਈ ਜੀ ਆ ਗਏ, ਇਹਨਾਂ ਨੂੰ ਆਟਾ ਦਿਖਾਓ। ਉਧਰ ਆ ਬਾਈ ਜੀ ਲਿਆਉਣਗੇ।
ਡਿਊ, ਕੋਕਾ ਕੋਲਾ, ਲਿਮਕਾ, ਫੈਂਟਾ,
ਗਰੰਟੀ ਕਿਉਂ ਨਹੀਂ? ਦੁੱਧ ਖਰਾਬ ਹੋਣ ਦੀ, ਦਹੀਂ ਖਰਾਬ ਹੋਣ ਦੀ ਗਰੰਟੀ ਹੋਣੀ।
ਸਭ ਵੈਰਾਈਟੀਆਂ ਆ ਗਈਆਂ ਨੇ। ਕਿੱਥੇ ਆ? ਲਿਖ ਰੱਖਾ ਦੁੱਧ ਦਹੀਂ ਖਰਾਬ ਹੋਣ ਦੀ ਕੋਈ ਗਾਰੰਟੀ ਨਹੀਂ ਕਹਿੰਦੇ। ਚਲੋ ਭਾਈ, ਗਾਰੰਟੀ ਤਾਂ ਕਿਸੇ ਚੀਜ਼ ਦੀ ਨਹੀਂ ਹੈਗੀ। ਭੁਜੀਆ, ਕਰਾਰਾ ਭੁਜੀਆ, ਮਿੱਠਾ ਭੁਜੀਆ, ਟਮਾਟਰ, ਮਟਰ, ਮਰੂੰਡਾ, ਮਰੂੰਡਾ। ਇਧਰ ਕੁਰਕੁਰੇ ਦੀਆਂ ਵੈਰਾਈਟੀਆਂ ਆ ਗਈਆਂ। ਲੇਜ਼, ਪੰਜਾਬੀ ਤੜਕਾ, ਚੱਕ ਦਾ ਕੰਮ ਨੂੰ। ਸ਼ਰਾ ਗੱਲਾਂ ਬਾਤਾਂ ਹੋ ਚੁੱਕੀਆਂ ਨੇ ਅੱਜ। ਮਾਮਾ ਕਿੱਧਰ ਗਿਆ? ਕੀ ਲੱਭਣ ਡਿਆ ਆਟਾ?
ਚੱਕੀ ਆਟੇ ਦਾ ਪ੍ਰਾਈਸ ਹੈ, ਦੂਸਰੇ ਦਾ क्या है?
190 है चक्के वाले का और 250 उसका है।
ਕਿਸਕਾ?
दूसरे का आशीर्वाद, आशीर्वाद तो ऐसा वैसे ही है यार, कौन
आशीर्वाद का।
ਤੂੰ ਚੱਕੀ ਵਾਲਾ ਦੇ ਦੇ ਫਿਰ।
चक्की वाले देसी।
ਇਧਰ ਸਾਬਣ ਆ ਗਏ ਨੇ, ਹਿਮਾਲਿਆ ਨੀਮ ਫਾਈਨ, ਨੀਮ ਫੇਸ ਵਾਸ਼, ਲਕਸ, ਡੱਬ, ਡੈਟੋਲ,
ਚੱਕੀ ਵਾਲਾ ਜੀ ਲੱਭ ਰਿਹਾ, ਚੱਕੀ ਵਾਲਾ ਲੱਭ ਨਹੀਂ ਰਿਹਾ। ਦੇ ਯਾਰ ਮਿਲ ਗਿਆ ਆਟਾ ਚੱਕੀ ਵਾਲਾ।
ਵੈਰਾਈਟੀਆਂ ਇਧਰ ਆ ਚੁੱਕੀਆਂ ਨੇ।
ਹਾਂ।
ਤੇਲ ਆ ਗਏ ਨੇ, ਦੇਸੀ ਘਿਓ, ਰਿਫਾਈਂਡ ਆਇਲ, ਸਭ ਬ੍ਰਾਂਡ ਆ ਚੁੱਕੀਆਂ ਨੇ ਇੱਥੇ। ਕਿਹੜੀ ਕਿਹੜੀ ਤੁਹਾਨੂੰ ਗਿਣਾਈਆਂ ਵੈਰਾਈਟੀਆਂ। ਆਟਾ ਲੈ ਲਿਆ। ਕਿਹੜਾ ਆਟਾ ਇਹ? ਆਸ਼ੀਰਵਾਦ ਕਿਹੜਾ ਵਾ? ਆਪਣੇ ਆਟਾ ਲੈ ਲਿਆ ਆ, 190 ਰੁਪਏ ਦਾ ਆਟਾ ਮਿਲ ਚੁੱਕਿਆ ਆਪਾਂ ਨੂੰ। ਹੁਣ ਬਣਾਵਾਂਗੇ ਜਾ ਕੇ ਰੂਮ ਤੇ ਰੋਟੀ, ਰੋਟੀ, ਰੋਟੀ। ਦੇਖ ਲਓ ਇਹਨਾਂ ਦਾ ਮੈਂ ਕਿੰਨਾ ਫਾਇਦਾ ਕਰਤਾ। ਕਿਤੇ ਇਹਨਾਂ ਨੇ 180 ਚ ਇੱਕ ਟਾਈਮ ਦੀ ਰੋਟੀ ਖਾਣੀ ਸੀਗੀ, ਕਿਤੇ ਇਹ ਹੁਣ 190 ਵਿੱਚ 3-4 ਦਿਨ ਦੀ ਰੋਟੀ ਖਾ ਲੈਣਗੇ। ਸਹੀ ਹੈ ਨਾ? मैंने आपका फायदे की है ना, सही बात है ना?
सही है, नहीं गलत बात नहीं है, सही है।
ਹਾਂ, ਏਦਾਂ ਕਰੀ ਫਿਰ ਸਵੇਰੇ ਉੱਠ ਕੇ ਬਣਾ ਵੀ ਲਈ।
ठीक है ना?
हाँ, क्या होगा बताना।
अभी कितने का फायदा कर दिया। अगर अभी 180 लगा लेते, अभी अभी पेट भरता सुबह, क्या करते?
फिर क्या करते कल?
सिर्फ 20 रुपए। फिर हाँ देखते हैं एक दूसरे की तरफ, कौन करेगा, क्या करेंगे, भूख लगी है। अभी 190 का आटा लिख रहा है। रुक जाओ भाई, रुक जाओ यार, आग लगी है, रुक जा मामा, रुक जा। ਤੂੰ ਨਿਕਲ ਬਾਜਾ, ਤੈਨੂੰ ਬੜੀ ਕਾਹਲੀ ਸੀ, ਚੱਲ।
अभी आटा लेकर कैसा लग रहा है आपको भैया जी?
पकड़ा हुआ है, लिया नहीं हुआ।
वो ही बात कर रहा हूँ ना, आटा जो आपके हाथ में है वो खरीद कर कैसा लगा अभी आपको?
लिया नहीं है, खरीदा है।
क्या क्या फील हो रहा है?
बकचोदी है। सर ये बकचोदी है।
क्यों? एक तो मैंने
अभी ये सोचो कि बनाएगा कौन,
अभी बनाने वाले बना लेंगे ना, भगवान ने हाथ दिए हैं तो भगवान बनाएंगे, हम ही बनाएंगे और कौन सा भगवान आकर बना देगा?
कौन बनाएगा? पहले ये सोचो कि कौन बनाएगा। मैं तो जाके लेट रहा हूँ।
हम ही बनाएंगे और कौन सा भगवान बना देगा आकर?
ਅੱਛਾ ਅਰਮਾਨ ਦਾ ਕੁਛ ਕਰਨਾ ਮਨ ਹੋਵੇ ਤਾਂ ਕੋਈ ਰੋਕ ਜੇ ਕੋਈ ਨਹੀਂ ਸਕਦਾ।
आया जय बोले।
ਮੰਨਦਾ ਉਹ ਵੀ ਨਹੀਂ ਸੀ, ਉਹ ਵੀ ਮੰਨ ਲਿਆ ਹੁਣ ਤਾਂ।
ਪਰ ਮੈਨੂੰ ਚਾਹੀਦੀ ਗੱਲ।
ਓਹੋ,
तो आ गए दोनों कॉल नहीं उठा रहे।
कौन? कोई बात नहीं, उठा लेंगे।
हाँ चलाओ ऐसे ही।
अभी कॉल कर रहा था।
हाँ
ठीक है चलो कोई बात नहीं है, उठा लेंगे।
नॉर्मली कर रहा था।
Okay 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 okay.
video अभी भी हम यही है करके।
अभी तो हम यहाँ हैं।
अभी तो हम आटा लेकर जा रहे हैं, जाकर रूम में रोटी बनाएंगे, खाएंगे।
अच्छा उस दिन वो जो थार वाली वीडियो थी वो डाली क्या?
कौन सी?
वो थार वाली बोल रहे थे,
हाँ डली है, डली, सब
डाल दी।
तुमने
कुछ डला। कौन सी धार वाली?
दोबारा था
अरे वो जो रास्ते से जा रहे थे हम।
हाँ हैगी यार।
ਜਿਹੜੇ ਕਹਿੰਦਾ ਸੀ ਆ ਗੱਡੀ ਆਈ ਹੈ ਥੋੜੀ ਜਿਹੀ ਪੁਰਾਣੀ ਹੈਗੀ।
हाँ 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 हाँ, डालती डालती डालती।
ਡੌਲੇ ਬੰਨ ਕੇ ਡੌਲੇ। ਓਏ ਇੱਥੋਂ ਕਟਵਾਈ ਸੀ ਦਾੜੀ ਉਹਨੇ।
किने किने कुणाल ने कब दाढ़ी कटवाई थी?
क्या? हाँ सुबह सुबह तुझे देखा था बस तभी, इसलिए तो मैं पहले निकल गया था कि आ जाएगा तब तक मेरी।
ਇੱਥੋਂ ਕਟਵਾਈ।
गंगा क्या लिखा है ये?
ਵੈਸ਼ਨੋ ਗੰਗਾ
गंगा वैष्णो
ਬੋਲਣਾ ਲੈ ਉਹਦੇ ਨਾਲ ਲੈ।
भोजनालय। Okay okay, Ganga Vaishno Bhojanalaya.
ਕਿਉਂ ਤੈਨੂੰ ਹਿੰਦੀ ਨਹੀਂ ਆਉਂਦੀ?
अभी यार खुशवीर कॉल कर रहा है, क्या करेंगे, उठा लें। गाइस 2 मिनट वेट कीजिए, एक पर्सन का कॉल आ रहा है, वो उठाकर फिर आपसे बात करते हैं, ठीक है?
ਅਬੇ ਬਰਫ ਤੈਨੂੰ ਦਾ
क्या
ਕਰ।
ਉਹੀ ਕਿਹਾ ਹੁਣ ਮੈਂ ਰੈਂਟ ਇਹਨੂੰ ਕਿਹਾ, ਮੈਂ ਕਰ ਭਾਈ, ਮੇਰੀ ਉਹ ਜਾਨ ਖਾਣ ਲੱਗਿਆ, ਮੇਰੀ ਜਾਨ ਖਾਣ ਲੱਗਿਆ ਪਿਆ। ਹਾਂਜੀ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਰੂਮ ਤੇ, ਬਸ ਰੂਮ ਵਾਲੀ ਸਾਈਡ ਚੱਲੇ ਆ, ਜਾ ਕੇ ਰੋਟੀ ਬਣਾਵਾਂਗੇ ਤੇ ਰੋਟੀ ਖਾਵਾਂਗੇ। इधर भाई जी, इधर जाना है, इधर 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 साइड इधर जाना है अपने, ठीक है।
ਹਾਂ ਮੈਨੂੰ ਪਤਾ ਵੀਰੇ, ਤੂੰ ਭੁੱਲ ਰਿਹਾ ਸੀ ਰਾਤ ਵੀ, ਮੈਂ ਨਹੀਂ ਭੁੱਲ ਰਿਹਾ ਸੀਗਾ।
वो तो कभी कभी हो जाता है ना, ਖਾਧੀ ਪੀਤੀ में हो जाता है।
ਐਂ ਤੇ ਮੈਂ ਦਿਨੇ ਵੀ ਰੱਖੀ ਸੀ ਕੰਮ ਔਖਾ ਹੀ ਆ। ਆਲੂ ਪਰਾਂਠਾ, ਲੱਛਾ ਪਰਾਂਠਾ, ਕਿਹੜਾ ਕਿਹੜਾ ਪਰਾਂਠਾ ਬੰਦ ਹੋ ਗਿਆ।
ਪਹਿਲੀ ਆ ਕਿਸੇ ਨੇ ਲਾਉਣੀ ਆਪਾਂ ਤੋਂ? ਹਾਂ ਅਨਿਲ ਬਾਈ ਜੀ, ਪਹਿਲੀ ਆ ਗਏ ਸੀ ਆਪਾਂ ਤੋਂ।
ਹੈ। ਥੋੜਾ ਤਾਂ ਆ ਗਏ ਸੀ 8 ਵਜੇ।
ਹਾਂ, ਖਾਸੀ ਸਾਜਰੇ ਆਏ ਫਿਰ ਅੱਜ।
ਉਹ ਟ੍ਰੇਨ ਤੋਂ ਪਹਿਲਾਂ ਆ ਗਏ ਸੀ।
ਠੀਕ ਹੈ, ਓਕੇ ਯਾਰ। ਰਿਪੋਰਟਾਂ
ਅੱਜ ਦੀ ਉਹ 44 ਤੇ ਗੱਡੀ।
ਕੌਣ ਸੀ? क्या ਪਤਾ ਕਿਸਕੀ ਹੈ 44 ਤੇ। ਚੱਕੋ ਭਾਈ, ਪਹੁੰਚ ਚੁੱਕੇ ਹਾਂ ਆਪਾਂ ਆਪਣੇ ਰੂਮ ਤੇ।
ਪਹਿਲੀ
ਪੌੜੀਆਂ ਚੜਾਂਗੇ, ਵੈਸੇ ਆ ਤਾਂ ਗਏ ਹਾਂ ਨਾ।
ਬਿਲਡਿੰਗ ਚ ਆ ਗਏ।
ਬਿਲਡਿੰਗ ਆ ਗਏ, ਰੂਮ 'ਚ ਨਹੀਂ ਆਏ। ਆਏ ਅੱਜ ਤਾਂ ਮੇਰੀ ਲੱਤਾਂ
ਦੀ ਭੈਣ
ਬੋਲ ਰਹੀਆਂ ਨੇ, ਪਤਾ ਕਿਉਂ? ਅੱਜ ਮੈਂ ਦੋ ਤਿੰਨ ਵਾਰੀ ਚੜਿਆ ਪੌੜੀਆਂ ਤੋਂ ਦੀ 8ਵੇਂ ਫਲੋਰ ਦਾ। ਵੈਸੇ ਖੁਦ ਨਾਲ ਖੁਸ਼ਵੀਰ ਨਾਲ ਸਾਲੀ ਬੈਟ ਲੱਗੀ ਸੀ ਉਹ ਲੈ, ਉਹ ਤੋਂ ਪਾਰਟੀ ਲੈਣੀ ਸੀ ਆਪਾਂ ਨੇ।
ਸਹੀ ਰੂਮ।
ਹਾਂਜੀ ਗਾਈ,
ਓਏ ਨੂੰ ਮਾਰ।
ਪਾਪੀ ਚੂਹਾ,
ਮਾਰ ਮਾਰ ਲੂ ਮੇਰਾ ਗੰਦ ਮਾਰ।
ਪਾਪੀ ਚੂਹਾ
ਓਏ ਚੱਲੀਏ ਸੁੱਖੇ ਯਾਰ, ਇੱਕ ਕੜਕਾ ਕੜੁੱਕਾ
ਮਰਡਰ ਕਰਦੇ ਆ ਉਹਦਾ।
ਤੜਕਾ ਲਿਆ।
ਮੈਨੂੰ ਵੀ ਕਹਿੰਦਾ ਕੜੱਕਾ ਹੀ ਲੈ ਕੇ ਆਵਾਂਗੇ।
ਬੰਦ ਕਰ ਦੇ ਤੂੰ ਯਾਰ।
ਕੜਕਾ ਥੋੜੀ ਆ।
ਇਹ ਸਾਡਾ ਵਲੌਗ ਬਣਦਾ ਹੁੰਦਾ ਬਸ, ਤੁਰੇ ਆਉਣੇ ਆ, ਆਈ ਤੁਰੇ ਆਉਣੇ ਜੀ, ਵਲੌਗ ਬਣੀ ਜਾਂਦਾ ਸਾਡਾ।
ਲੋ ਟੱਟੂ ਬਣਾਉਣਾ ਸਾਲਾ। ਬੰਦ ਕਰ ਇਹਨੂੰ।
ਹਾਂਜੀ ਗਾਇਸ, ਤੋ ਚੱਲਦੇ ਹਾਂ ਅਸੀਂ ਹੁਣ। ਥੋੜਾ ਚੂਹੇ ਦਾ ਅਸੀਂ ਇੰਤਜ਼ਾਮ ਕਰਨਾ ਆ, ਰਾਤ ਦਾ ਸਾਨੂੰ ਬਹੁਤ ਤੰਗ ਕਰਦਾ ਰਾਤ ਨੂੰ। ਹੁਣ ਅਸੀਂ ਉਹਦੇ ਲਈ ਅਸੀਂ ਸਿਸਟਮ ਦੇਖਦੇ ਹਾਂ ਕੀ ਕਰੀਏ ਉਹਦਾ ਕੀ ਨਹੀਂ। ਮਿਲਦੇ ਆ ਕੱਲ ਨੂੰ, ਧੰਨਵਾਦ, good night, sweet dream. Subscribe ਕਰ ਲਿਓ ਯਾਦ ਨਾਲ। ਆ ਚੱਲੀਏ ਬੁੱਗੇ। ਹਾਂਜੀ, ਕਿਆ ਕੜਕਾ ਲੈ ਕੇ ਆਉਣਾ ਹੈ?
ਓਏ ਉਹਨੂੰ ਰੂਮ ਵਾਲੇ ਨੂੰ ਫੋਨ
ਪੈਸੇ ਨਾ ਮੰਗ ਲੈ, ਉਹ ਕਾਲ ਕਰ ਲਾ। ਇਹਨਾਂ ਨੂੰ ਪੁੱਛਦੇ ਆ, ਇਹਨਾਂ ਨੂੰ ਪੁੱਛਦੇ ਆ। ਕੁੜੱਕਾ ਨਹੀਂ, ਕੜੱਕਾ।
ਪੁੱਛ ਰਿਹਾ।
ਧੰਨਵਾਦ ਗਾਇਸ, ਸਬਸਕ੍ਰਾਈਬ ਕਰ ਲਿਓ ਯਾਦ ਨਾਲ, ਸਬਸਕ੍ਰਾਈਬ ਕਰ ਲਿਓ।
ਤੂੰ ਚੂਹੇ ਫੜਨ ਵਾਲਾ ਜੰਤਰ।
ਓਕੇ, ਠੀਕ ਹੈ।